ਸਾਨੂੰ ਸ਼ੈੱਡਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਠੰਡੀ ਹਵਾਵਾਂ ਆਉਂਦੀਆਂ ਨੇ, ਜਦ ਬਾਰਿਸ਼ ਪੈਂਦੀ ਆ ਫਿਰ ਕਈ ਵਾਰ ਕਰੰਟ ਵੀ ਆਉਣ ਲੱਗ ਜਾਂਦਾ ਵਾ।
ਪਾਣੀ ਵੀ ਨੀਚੇ ਟਪਕਦੇ ਨੇ, ਉਹਦੇ ਕਾਰਨ ਸਾਡੇ ਡਰੈਸਾਂ ਖਰਾਬ ਹੋ ਜਾਂਦੀਆਂ ਨੇ ਅਤੇ ਬੁੱਕਸ ਵੀ ਖਰਾਬ ਹੋ ਜਾਂਦੀਆਂ ਨੇ।
ਹਾਂਜੀ ਸਰ, ਜਿਸ ਤਰ੍ਹਾਂ ਜ਼ਿਆਦਾ ਗਰਮੀ ਹੁੰਦੀ ਹੈ, ਉਸ ਵੇਲੇ ਤਾਂ ਬਹੁਤ ਬੱਚਿਆਂ ਦਾ ਵੀ ਬਹੁਤ ਬੁਰਾ ਹਾਲ ਹੁੰਦਾ ਹੈ ਕਿ ਗਰਮੀ ਨਾਲ ਉਹ ਲੱਥਪੱਥ ਹੁੰਦੇ ਨੇ ਪਸੀਨੇ ਨਾਲ।
ਪੜ੍ਹਾਈ ਦਾ ਮਾਹੌਲ ਤਾਂ ਖਰਾਬ ਹੋ ਗਿਆ ਨਾ, ਜਦੋਂ ਆਪਾਂ ਬੈਠ ਹੀ ਨਹੀਂ ਚੱਜ ਨਾਲ ਸਕਦੇ, ਬੱਚਾ ਟੋਲਰੇਟ ਨਹੀਂ ਕਰ ਸਕਦਾ ਗਰਮੀ ਨੂੰ ਇੰਨੀ ਠੰਡ ਦੇ ਵਿੱਚ, ਤਾਂ that means ਉਹ ਬੱਚਾ ਪੜ੍ਹੇਗਾ ਕਿਵੇਂ?
ਸਿੱਖਿਆ ਖੇਤਰ ਨੂੰ ਉੱਚਾ ਚੁੱਕਣ ਲਈ ਭਗਵੰਤ ਮਾਨ ਦੇ ਸਰਕਾਰ ਦੇ ਦਾਅਵਿਆਂ ਦੀ ਪੋਲ ਹੈ ਜਿਹੜੀ ਉਹ nabha ਦੀ ਜ਼ਿਲ੍ਹਾ ਜੇਲ੍ਹ ਦੇ ਵਿੱਚ ਬਣੇ ਸਕੂਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਹੁਣ ਤੁਹਾਨੂੰ ਅਸੀਂ ਅੰਦਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਜਿਹੜੇ ਬੱਚੇ ਨੇ ਉਹ ਲੋਹੇ ਦੀਆਂ ਚਾਦਰਾਂ ਨੇ ਉੱਪਰ, ਨੀਚੇ ਬੱਚੇ ਬੈਠ ਕੇ ਪੜ੍ਹਾਈ ਕਰ ਰਹੇ ਨੇ, ਪਰ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਭਾਵੇਂ ਕਿ ਲੱਖ ਦਾਅਵੇ ਆ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ ਐਜੂਕੇਸ਼ਨ ਨੂੰ ਉੱਪਰ ਚੁੱਕਣ ਦੀ ਹੈ, ਉਹ ਮੂੰਹ ਬੋਲਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅਧਿਆਪਕ ਸਾਹਿਬਾਨ ਵੀ ਬਾਹਰ ਖੜ੍ਹੇ ਨੇ। ਕਮਰੇ ਜ਼ਰੂਰ ਨੇ, ਪਰ ਸਿਰਫ ਕਮਰੇ ਦੋ ਹੀ ਵਧੀਆ ਹਾਲਤ ਦੇ ਵਿੱਚ ਨੇ। ਇਸ school ਦੇ, ਸਰਕਾਰੀ school ਦੇ ਵਿੱਚ ਚਾਰ ਕਮਰੇ ਨੇ ਜਿਹੜੇ, ਚਾਰ ਤੋਂ ਪੰਜ ਕਮਰੇ ਨੇ, ਉਹ ਬੜੇ ਤਰਸਯੋਗ ਹਾਲਤ ਦੇ ਨੇ, ਖੜ੍ਹਨ ਤੱਕ ਵੀ ਜੀਅ ਨਹੀਂ ਕਰਦਾ। ਕਹਿੰਦੇ ਉਹਨਾਂ ਕਮਰਿਆਂ ਦੇ ਵਿੱਚ ਸੱਪਾਂ ਦੀਆਂ ਜਿਹੜੀਆਂ ਕੰਜਾਂ ਨੇ ਉਹ ਵੀ ਲਮਕਦੀਆਂ ਕਿਤੇ ਨਾ ਕਿਤੇ ਦਿਖਾਈ ਦੇ ਰਹੀਆਂ ਨੇ। ਇੱਕ ਵਾਰ ਫਿਰ ਤੁਹਾਨੂੰ ਅਸੀਂ ਤਸਵੀਰਾਂ ਨੇ ਜਿਹੜੀਆਂ ਉਹ ਮਾਸੂਮ ਬੱਚਿਆਂ ਦੀਆਂ ਦਿਖਾ ਰਹੇ ਹਾਂ, ਜਿਹੜੇ ਗਰੀਬ ਘਰਾਂ ਚੋਂ, ਕਲੋਨੀਆਂ ਚੋਂ ਬੱਚੇ ਪੜ੍ਹਨ ਆਉਂਦੇ ਨੇ, ਪਰ ਅਮੀਰ ਅਮੀਰਾਂ ਦੇ ਬੱਚੇ ਤਾਂ ਕਹਿੰਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਪਰ ਇਹ ਗਰੀਬ ਲੋਕਾਂ ਦੇ ਬੱਚੇ ਨੇ ਜਿਹੜੇ ਅੱਜ ਲੋਹੇ ਦੀਆਂ ਚਾਦਰਾਂ ਨੀਚੇ ਪੜ੍ਹਨ ਲਈ ਮਜਬੂਰ ਨੇ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਇਹ ਜ਼ਿਲ੍ਹਾ ਜੇਲ੍ਹ ਦੇ ਅੰਦਰ school ਆ, ਪਰ ਗ੍ਰਾਂਟ ਜਿਹੜੀ ਸਰਕਾਰ ਵੱਲੋਂ ਦਸ ਲੱਖ ਦੀ ਕਮਰੇ ਬਣਾਉਣ ਦੇ ਲਈ ਜ਼ਰੂਰ ਭੇਜੀ ਗਈ ਆ, ਪਰ ਉਹ ਜੇਲ੍ਹ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ, ਕਿਉਂਕਿ ਜਿਹੜੇ ਇੱਥੋਂ ਹੈੱਡਮਾਸਟਰ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਹੋਰ ਟੀਚਰਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸਮੱਸਿਆ ਆ ਰਹੀ ਹੈ, ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ, ਕਦੋਂ ਤੋਂ ਇਹ ਚਾਦਰਾਂ ਪਾਈਆਂ ਹੋਈਆਂ? ਸਰਕਾਰ ਨੇ ਚਾਦਰਾਂ ਪਾ ਕੇ ਦਿੱਤੀਆਂ ਨੇ, ਕੋਈ ਸੰਸਥਾ ਵੱਲੋਂ ਪਾ ਕੇ ਦਿੱਤੀਆਂ ਗਈਆਂ?
ਸਰ, ਇਹ ਤਾਂ ਉੱਨੀ ਸੌ ਪੈਂਹਠ ਦਾ school ਹੈ, ਇਹ ਉਦੋਂ ਤੋਂ ਹੀ ਐਵੇਂ ਹੀ ਹੈ ਜੀ, ਚਾਦਰਾਂ ਨਾਲ ਹੀ ਚੱਲ ਰਿਹਾ ਸੀਗਾ। ਇਹ 'ਚ ਅਮੈਂਡਮੈਂਟ ਤਾਂ ਕੋਈ ਹੋਈ ਨਹੀਂ ਹੈਗੀ। ਹੁਣ ਇਹ ਕਮਰੇ ਜ਼ਰੂਰ ਪਏ ਹੈ ਅਤੇ ਆਹ ਸ਼ੈੱਡ ਦੀ ਅਸੀਂ ਪਾਰਟੀਸ਼ਨ ਕਰ ਲਈ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ, ਜ਼ਿਆਦਾ ਗਰਮੀ, ਸ- ਜ਼ਿਆਦਾ ਸਰਦੀ ਅਤੇ ਬਰਸਾਤ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਸ ਸਮੇਂ ਐਟਮੋਸਫੇਅਰ ਦਾ ਬੱਚਿਆਂ 'ਤੇ ਇਫੈਕਟ ਪੈਂਦਾ।
ਕੀ ਸਰਕਾਰ ਦੇ ਧਿਆਨ ਹਿੱਤ ਸਮੇਂ-ਸਮੇਂ ਤੇ ਲਿਆਂਦਾ ਤੁਸੀਂ, ਕੋਈ ਲਿਖਤੀ ਦਿੱਤਾ ਸਰਕਾਰ ਨੂੰ?
ਹਾਂਜੀ ਸਰ, ਐਪਲੀਕੇਸ਼ਨ ਸਰ ਦਿੱਤੀਆਂ ਜੀ ਅਸੀਂ। ਹੁਣ ਵੀ ਗ੍ਰਾਂਟ ਆਈ ਹੈ ਤਾਂ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਹੈ। ਇੱਥੇ ਆਏ ਸੀ ਭੁੱਲਰ ਸਾਹਿਬ, ਜੇਲ੍ਹ ਮੰਤਰੀ ਸਾਹਿਬ, ਤਾਂ ਉਹਨਾਂ ਨੂੰ ਵੀ ਐਪਲੀਕੇਸ਼ਨ ਦਿੱਤੀ ਅਸੀਂ ਆਪ ਖੁਦ ਮਿਲ ਕੇ।
ਕੋਈ ਗੌਰ ਨਹੀਂ ਕੀਤੀ ਕਿ ਕਿਸ ਤਰ੍ਹਾਂ ਦੀ?
ਸਰ, ਉਹਨਾਂ ਦਾ ਯੈਸ ਕਰਤੀ ਸੀਗੀ, ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਯੈਸ ਨਹੀਂ ਹੋਈ ਅਜੇ ਉਹਨਾਂ।
ਹੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਬੱਚੇ ਨੂੰ ਪੜ੍ਹਾਉਣ ਸਮੇਂ ਗਰਮੀ 'ਚ, ਸਰਦੀ 'ਚ?
ਹਾਂਜੀ ਸਰ, ਜਿਸ ਤਰ੍ਹਾਂ ਜ਼ਿਆਦਾ ਗਰਮੀ ਹੁੰਦੀ ਹੈ ਉਸ ਵੇਲੇ ਤਾਂ ਬਹੁਤ ਬੱਚਿਆਂ ਦਾ ਵੀ ਬਹੁਤ ਬੁਰਾ ਹਾਲ ਹੁੰਦਾ ਹੈ ਕਿ ਗਰਮੀ ਨਾਲ ਉਹ ਲਥਪਥ ਹੁੰਦੇ ਨੇ ਪਸੀਨੇ ਨਾਲ, ਕਿਉਂਕਿ ਸ਼ੈੱਡ ਜਦੋਂ ਧੁੱਪ ਪੈਂਦੀ ਹੈ ਨਾ ਤਾਂ ਬਹੁਤ ਜ਼ਿਆਦਾ ਤਪਦੇ ਨੇ, ਅਤੇ ਇਸੇ ਤਰ੍ਹਾਂ ਹੀ ਜ਼ਿਆਦਾ ਠੰਡ ਵਿੱਚ ਠੰਡੀ ਹਵਾ ਲੱਗਦੀ ਹੈ ਇਹਨਾਂ ਨੂੰ। ਇਸ ਕਰਕੇ ਇਹੀ ਮੰਗ ਹੈ ਵੀ ਜੇ ਦੋ ਕਮਰੇ ਦੀ ਜੋ ਗ੍ਰਾਂਟ ਆਈ ਹੈ ਤਾਂ ਕਿਰਪਾ ਕਰਕੇ ਉਹਨਾਂ ਨੂੰ ਬਣਾ ਦਿੱਤਾ ਜਾਵੇ।
ਕਿੰਨੇ ਕੁ ਸਮੇਂ ਤੋਂ ਮੰਗ ਤੁਹਾਡੀ ਟੀਚਰਾਂ ਦੀ ਚੱਲ ਰਹੀ ਹੈ? ਐਜੂਕੇਸ਼ਨ ਨੂੰ ਉੱਪਰ ਚੁੱਕਣ ਦੇ ਲਈ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ ਨੇ, ਪਰ ਕਿਸ ਤਰ੍ਹਾਂ ਤੁਹਾਡੇ school ਦੇ ਹਾਲਾਤ ਨੇ?
ਸਰ, school ਦੇ ਦੇਖੋ, ਉਰੇ ਅਟੈਂਡੈਂਸ ਦੀ ਕੋਈ ਪ੍ਰੋਬਲਮ ਨਹੀਂ ਹੈ, ਬੱਚਾ ਆ ਰਿਹਾ ਹੈ, ਸਿਰਫ ਹਾਲਾਤ ਇਨਵਾਇਰਮੈਂਟ ਕਰਕੇ ਖਰਾਬ ਹੋ ਜਾਂਦੇ ਹੈ। ਬਾਰਿਸ਼ ਆ ਗਈ ਤਾਂ ਕਹਿ ਲਓ ਇਹ ਸ਼ੈੱਡ ਦੇ ਵਿੱਚ ਵੀ ਹੋਲ ਹੋਏ ਹੋਏ ਹੈ, ਤਾਂ ਪਾਣੀ ਅੰਦਰ ਆਉਣਾ, ਮਤਲਬ ਪੜ੍ਹਾਈ ਦਾ ਮਾਹੌਲ ਤਾਂ ਖਰਾਬ ਹੋ ਗਿਆ ਨਾ, ਜਦੋਂ ਆਪਾਂ ਬੈਠ ਹੀ ਨਹੀਂ ਚੱਜ ਨਾਲ ਸਕਦੇ, ਬੱਚਾ ਟੋਲਰੇਟ ਨਹੀਂ ਕਰ ਸਕਦਾ ਗਰਮੀ ਨੂੰ ਇੰਨੀ ਠੰਡ ਦੇ ਵਿੱਚ, ਤਾਂ ਉਹ that means ਉਹ ਬੱਚਾ ਪੜ੍ਹੇਗਾ ਕਿਵੇਂ? ਮੈਂਟਲੀ ਉਹ ਬੱਚਾ ਨਹੀਂ ਫਿੱਟ ਹੁੰਦਾ।
ਆ ਬਿਲਕੁਲ, ਜਿੱਥੋਂ ਅਧਿਆਪਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਸਮੇਂ-ਸਮੇਂ ਤੇ ਜ਼ਰੂਰ ਸਰਕਾਰ ਤੱਕ ਐਪਲੀਕੇਸ਼ਨਾਂ ਤੇ ਅਰਜ਼ੀਆਂ ਜ਼ਰੂਰ ਪਹੁੰਚਾਈਆਂ ਨੇ, ਪਰ ਸਰਕਾਰ ਧਿਆਨ ਦੇ ਰਹੀ ਹੈ ਕਹਿੰਦੇ ਜਾਂ ਨਹੀਂ ਦੇ ਰਹੀ। ਜੇਲ੍ਹ ਮੰਤਰੀ ਨੂੰ ਵੀ ਮੰਗ ਪੱਤਰ ਜ਼ਰੂਰ ਦਿੱਤਾ ਗਿਆ ਸੀ school ਦੀ ਇਮਾਰਤ ਦੇ। ਉੱਨੀ ਸੌ ਪੈਂਹਠ ਤੋਂ ਇਸੇ ਤਰ੍ਹਾਂ ਦੇ ਹਾਲਾਤ ਨੇ ਇਸ school ਦੇ ਵਿੱਚ। ਕਿੰਨੀਆਂ ਸਰਕਾਰਾਂ ਕਿੰਨੀਆਂ ਸਰਕਾਰਾਂ ਗਈਆਂ ਨੇ ਪੰਜਾਬ ਦੇ ਵਿੱਚ, ਕਿੰਨੀਆਂ ਆਈਆਂ, ਕਿੰਨੀਆਂ ਗਈਆਂ, ਪਰ ਕਿਸੇ ਸਰਕਾਰ ਦਾ ਧਿਆਨ ਇਸ school ਵੱਲ ਨਹੀਂ ਗਿਆ।
ਫੋਰਥ।
ਕੀ ਮੁਸ਼ਕਲ ਕੀ ਆ ਰਹੀ ਹੈ?
ਸਾਨੂੰ ਸ਼ੈੱਡਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਠੰਡੀ ਹਵਾਵਾਂ ਆਉਂਦੀਆਂ ਨੇ, ਜਦ ਬਾਰਿਸ਼ ਪੈਂਦੀ ਆ ਫਿਰ ਕਈ ਵਾਰ ਕਰੰਟ ਵੀ ਆਉਣ ਲੱਗ ਜਾਂਦਾ ਗਾ। ਇਸ ਲਈ ਸਾਨੂੰ ਠੰਡਾਂ ਦੇ ਵਿੱਚ ਬਹੁਤ ਜ਼ਿਆਦਾ ਠੰਡ ਲੱਗਦੀ ਆ ਅਤੇ ਗਰਮੀਆਂ ਦੇ ਵਿੱਚ ਗਰਮ ਹਵਾ ਆਉਂਦੀ ਆ, ਸ਼ੈੱਡ ਤਪੇ ਰਹਿੰਦੇ ਨੇਗੇ, ਇਸ ਲਈ ਗਰਮੀ ਬਹੁਤ ਜ਼ਿਆਦਾ ਲੱਗਦੀ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡੀ ਬੇਨਤੀ ਮਨਜ਼ੂਰ ਕਰਨ।
ਮੇਰਾ ਨਾਂ ਰੀਆ ਹੈ।
ਇਹ ਕੀ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਇਹ ਇੱਧਰ ਇੱਧਰ ਬਹੁਤ ਖੁੱਲ੍ਹੇ ਕਮਰੇ ਨੇਗੇ। ਇੱਧਰ ਚ- ਅਸੀਂ ਚਾ ਖੁੱਲ੍ਹੇ ਚਾਦਰਾਂ ਦੇ ਨੀਚੇ ਰਹਿੰਦੇ ਹਾਂ। ਇਸ ਦੇ ਕਾਰਨ ਪਾਣੀ ਵੀ ਚੁੱਦੇ ਹੈ, ਚ- ਪਾਣੀ ਵੀ ਨੀਚੇ ਟਪਕਦੇ ਨੇ। ਉਹਦੇ ਕਾਰਨ ਸਾਡੇ ਡਰੈਸਾਂ ਖਰਾਬ ਹੋ ਜਾਂਦੀਆਂ ਨੇ ਅਤੇ ਬੁੱਕਸ ਵੀ ਖਰਾਬ ਹੋ ਜਾਂਦੀਆਂ ਨੇ। ਵੀ ਸਾਨੂੰ ਬਹੁਤ ਠੰਡ ਵੀ ਲੱਗਦੀ ਹੈ ਉਰੇ ਪੜ੍ਹਨ 'ਚ। ਤਾਂ ਮੈਂ ਸਰਕਾਰ ਤੋਂ ਇਹ ਮੰਗ ਕਰਦੀ ਹਾਂ ਵੀ ਸਾ ਵੀ ਸ- ਵੀ ਸਾਨੂੰ ਇੱਕ ਨਵੇਂ ਨਵੇਂ ਕੱਪੜੇ ਕਮਰੇ ਬਣਾ ਕੇ ਦਿੱਤੇ ਜਾਣ।
ਤਿੰਨ ਸੌ ਸਤੱਤਰ ਬੱਚੇ ਨੇ, ਬਹੁਤ ਵੱਡੀ ਗੱਲ ਆ, ਤਿੰਨ ਸੌ ਸਤੱਤਰ ਬੱਚੇ ਇਸ ਸਰਕਾਰੀ school ਦੇ ਵਿੱਚ ਵਿੱਦਿਆ ਹਾਸਲ ਕਰ ਰਹੇ ਨੇ। ਪਰ ਵੇਖਣਾ ਇਹ ਹੋਵੇਗਾ ਹੁਣ ਸੁੱਤੀ ਪਈ ਸਰਕਾਰ ਇਸ school ਦੇ ਵਿੱਚ ਜਾ ਕੇ ਆਵੇਗੀ ਜਾਂ ਨਹੀਂ ਜਾ ਕੇ ਆਵੇਗੀ, ਜਾਂ ਇਹ ਆਉਣ ਵਾਲਾ ਸਮਾਂ ਦੱਸੇਗਾ। nabha ਤੋਂ ਹਰਮੀਤ ਸਿੰਘ ਮਾਨ।